ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਠੀਕ ਠਾਕ ਹੋ? ਹਾਂਜੀ, ਸੋ ਆਪਾਂ ਆ ਗਏ ਦੁਕਾਨ 'ਚ। ਵਾਹਿਗੁਰੂ ਤੇਰਾ ਹੀ ਆਸਰਾ। ਆਪਾਂ ਪਹੁੰਚ ਗਏ ਜੀ ਸ਼ਾਪ ਤੇ, ਸਵੇਰ ਦਾ ਟਾਈਮ ਆ। ਠੰਡੀ ਠੰਡੀ ਹਵਾ ਚੱਲੀ ਜਾਂਦੀ ਆ। ਮਾਰ ਕੇ ਝਾੜੂ ਝੂੜੂ ਮਾਰਦੇ ਆ ਦੁਕਾਨ 'ਚ। ਇੱਕ ਸੱਚ ਆਹ ਵੀ ਰਹਿੰਦਾ ਯਾਰ, ਆਹ ਵੀ ਕੰਮ ਕਰਨਾ। ਇਹ ਆ ਬਾਬਿਆਂ ਵਾਲਾ ਬਾਕਸ ਨਾ ਲਹਿ ਗਿਆ ਸੀਗਾ। ਇਹਨੂੰ ਹੁਣ ਇੱਕ ਤਾਂ ਇਹਦੇ ਵਿੱਚ ਸ਼ੀਸ਼ਾ ਲਵਾਉਣਾ, ਸ਼ੀਸ਼ਾ ਲਵਾ ਕੇ ਐਂ ਬੰਦ ਹੋਣ ਵਾਲਾ, ਤੇ ਇਹ ਵਿੱਚ ਫੋਟੋਆਂ ਰੱਖਾਂਗੇ। ਦੋ ਤਿੰਨ ਨਵੀਆਂ ਫੋਟੋਆਂ ਲਿਆਂਦੀਆਂ ਹੈਗੀਆਂ ਮੈਂ। ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਲਿਆਂਦੀ ਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਆ। ਉਹ ਫਿਰ ਸ਼ੀਸ਼ੇ ਦੇ ਵਿੱਚ ਜੜਾ ਕੇ ਨਾ, ਅੰਦਰ ਲਾਈਟ ਲੂਟ ਲਾ ਕੇ ਵਧੀਆ ਤਰ੍ਹਾਂ ਰੱਖਾਂਗੇ ਇਹਨਾਂ ਨੂੰ। ਮੋਟਰਸਾਈਕਲ ਦਾ ਵੀ ਅੱਜ ਟਾਇਰ ਦਿਖਾਉਣਾ, ਪਿਛਲੇ ਟਾਇਰ 'ਚ ਹਵਾ ਹੀ ਨਹੀਂ ਖੜਦੀ ਇਹਦਾ, ਨਾ ਤਾਂ ਬਾਲ ਲੀਕ ਆ, ਨਾ ਕੁਛ ਹੋਰ, ਪਤਾ ਨਹੀਂ ਕਾਹਤੋਂ। ਤੇ ਇੱਕ ਇਹਦਾ ਅੱਜ ਆਪਣੀ ਮਿੰਨੀ ਕਾਰ ਦਾ ਸਟਿੱਪਣੀ ਬਦਲਾ ਕੇ ਲਿਆਉਣੀ ਆ, ਸਟਿੱਪਣੀ ਬਦਲਾ ਕੇ ਲਿਆਵਾਂਗੇ ਅੱਜ ਇਹਦੀ। ਕੱਲੇ ਸਟਿੱਪਣੀ ਵਾਲਾ ਟਾਇਰ ਹੀ ਪੁਰਾਣਾ ਇਹਦਾ, ਬਾਕੀ ਤਾਂ ਸਾਰੇ ਨਵੇਂ ਪਵਾਏ ਹੋਏ ਆ ਇਹਦੇ ਟਾਇਰ।
ਇਹ ਆ ਜੀ ਘੁੱਗੀਆਂ ਦਾ ਜੋੜਾ। ਇਹ ਨਾ ਆਲ੍ਹਣਾ ਪਾ ਰਹੇ ਆ ਇੱਥੇ। ਇੱਕ ਘੁੱਗੀ ਤਾਂ ਲੈ ਕੇ ਆਉਂਦੀ ਆ ਡੱਕੇ, ਇੱਕ ਉਹਦੇ ਨਾਲ ਆਲ੍ਹਣਾ ਬਣਾਉਂਦੀ ਆ। ਹੁਣ ਉਹ ਡੱਕੇ ਚਿਣੀ ਜਾਊ ਤੇ ਉਹ ਉੱਡ ਗਈ ਉੱਧਰ, ਉਹ ਲੈ ਕੇ ਆਊਗੀ। ਉਹ ਦਰਖਤ ਤੇ ਬੈਠੀ ਸੀ ਪਹਿਲਾਂ। ਤੇ ਇਹ ਜਾਨਵਰਾਂ ਨੂੰ ਵੀ ਸਾਰਾ ਕੁਝ ਪਤਾ ਹੁੰਦਾ ਯਾਰ, ਹਨਾ।
ਆਪਾਂ ਛਕ ਰਹੇ ਹਾਂ ਜੀ ਬਰਗਰ। ਬਾਹਰ ਬਾਈ ਵਜਾਈ ਜਾਂਦਾ ਤੂੰਬੀ। ਉਹ ਨਹੀਂ ਹੁੰਦਾ ਸਰੰਗੀ ਜਿਹੀ ਨਾ, ਸਰੰਗੀ ਜਿਹੀ ਆ ਨਾ।
ਇਹਨੂੰ ਕੱਟ ਬਣਾ।
ਪੇਪਰ ਤਾਂ ਮੈਂ ਕਢਵਾ ਦੂੰ ਉਹਨਾਂ ਦਾ, ਪੇਪਰ ਨਹੀਂ ਕੋਈ ਵਿੱਚੋਂ ਨਿਕਲ ਜੇ ਬਸ। ਉੱਪਰ ਜਿਹੜਾ ਖਰਾਬ ਹੁੰਦਾ ਹੁਣ ਹੋ ਗਿਆ।
ਗਰਾਰੀ ਘੁਮਾਈਂ, ਦੰਦਾ ਜਿਹਾ ਘੁਮਾਈਂ, ਘੁੰਮਦਾ।
ਦੋਨੇ ਹੱਥਾਂ ਨਾਲ।
ਘੁਮਾ, ਘੁਮਾ।
ਇਹ ਘੁੰਮਦੀ ਨਹੀਂ, ਮੈਂ ਪੇਚਕਸ ਨਾਲ ਵੀ ਦੇਖੀ ਸੀ ਘੁਮਾ ਕੇ। ਸ਼ਾਇਦ ਇਹਦੇ ਨਾਲ ਅੜ ਗਈ ਹੈ ਨਾ ਬਾਈ, ਪੇਪਰ ਕਰਕੇ ਅੜ ਗਈ।
ਖੋਲ ਹੀ ਲਓ ਜੀ ਇਹਨੂੰ।
ਖੜ ਜਾ, ਖੜ ਜਾ, ਆ ਗਈ ਬਾਹਰ।
ਬਸ ਆ ਗਿਆ ਬਾਹਰ ਹਨਾ। ਆਹ ਥਿੰਬਲ ਕੱਢ ਦੇ ਬਾਈ, ਆਹ ਉਤਲੀ ਥਿੰਬਲ ਕੱਢ ਦੇ।
ਥਿੰਬਲ ਨਹੀਂ ਬਾਈ ਇਹ।
ਕੀ ਆ ਇਹ, ਦੇਖ ਲੈ।
ਫਿਕਸ ਹੀ ਆ।
ਫਿਕਸ ਆ ਨਾ ਉਹ ਆਈਟਮਾਂ।
ਇੱਕ ਮਿੰਟ ਰੁਕ ਜਾਓ, ਆਹ ਕੱਢ ਦਿੰਦੇ ਆ।
ਹੀਟਿੰਗ ਵਾਲਾ ਸਿਸਟਮ ਲੈਣਾ, ਕਿਉਂਕਿ ਭੈਣ ਚੋ ਟਾਂਕੇ ਜਮਾਂ ਹੀ ਮਾੜੇ ਨਰਮ ਹੁੰਦੇ ਆ ਹੀਟਿੰਗ ਵਾਲੇ ਸਿਸਟਮ ਦੇ। ਹੀਟਿੰਗ ਵਾਲੀਆਂ ਚੀਜ਼ਾਂ ਦੇ ਨਾ ਟਾਂਕੇ ਬਾਹਲੇ ਨਰਮ ਹੁੰਦੇ ਆ। ਤੇ ਹੁਣ ਨਟ ਹੋਊਗਾ, ਨਟ ਹੋਊਗਾ, ਨਟ ਲਾ ਦੇ।
ਇੱਕ ਨਟ ਰਹਿ ਗਿਆ।
ਗਰਾਰੀਆਂ ਆਈਆਂ ਨੇ।
ਇਹਨੂੰ ਤਾਂ ਰਹਿਣ ਦੋ ਬੜਾ।
ਖੜ ਜਾ, ਖੜ ਜਾ, ਮਾੜੀ ਜਿਹੀ ਸਾਈਡ ਤੇ ਰੱਖ ਕੇ ਆਪਾਂ ਉਹਨੂੰ ਕੱਢ ਲੈਂਦੇ ਬਾਹਰ। ਮੱਚ ਗਿਆ ਉਹਦੇ ਵਿੱਚ ਪੇਪਰ।
ਕੋਈ ਨਹੀਂ, ਇਹ ਹੀਟ ਨਾਲ ਮੱਚਿਆ ਹੋਊਗਾ।
ਮੇਰੇ ਹਿਸਾਬ ਨਾਲ ਤਾਂ ਬਾਈ ਰਾਡ ਜਿਹੀ ਪਾਉਣੀ ਪਊ ਤੈਨੂੰ।
ਚੁੰਬੜ ਹੀ ਗਿਆ ਹਨਾ। ਦੇਖ ਲੈਂਦੇ ਆਪਾਂ ਲਾਹ ਕੇ, ਉੱਤੋਂ ਪੇਪਰ ਲਾਹ ਕੇ ਦੇਖ ਲੈਂਦੇ ਹਾਂ।
ਬਾਅਦ 'ਚ ਬਈ ਇਹਨੇ ਹੀਟ ਨਹੀਂ ਕਰਨਾ ਜੇ ਆਪਾਂ ਖੁਰਚ ਕੇ ਲਾਹ ਦਈਏ। ਕਿਉਂਕਿ ਸਾਡੇ ਨਾਲ ਪ੍ਰਿੰਟਰ ਵਗੈਰਾ ਵੀ ਆਹੀ ਦਿੱਕਤ ਆਉਣ ਲੱਗ ਪੈਂਦੀ ਹੈ।
ਮੱਚ ਗਿਆ ਨਾ ਉੱਤੇ।
ਬਚਾ ਕੇ ਫੇਰਨਾ ਪੈਣਾ ਹਨਾ। ਚੱਲ ਰਿਸਕ ਲੈਣਾ ਹੀ ਆ, ਲੈ ਲਾ ਬਾਈ, ਕੋਈ ਚੱਕਰ ਨਹੀਂ ਯਾਰ। ਹੋਰ ਤਾਂ ਕੋਈ ਆਪਣੇ ਕੋਈ ਹੀਲਾ ਹੈ ਨਹੀਂ, ਹੁਣ ਪੱਟਿਆ ਨਹੀਂ ਜਾਣਾ ਨਾ, ਗਰਮ ਆ। ਇੱਕ ਪੇਪਰ ਨਾਲ ਜੁੜ ਗਿਆ ਉਹਦੇ।
ਪੇਪਰ ਤਾਂ ਵਿੱਚ ਹੀ ਆ ਉਹਦੇ, ਪਰ ਜਿਹੜਾ ਤੇਰਾ ਲੈਮੀਨੇਸ਼ਨ ਵਾਲਾ ਪੇਪਰ ਆ, ਇਹ ਮੱਚ ਗਿਆ।
ਇਹ ਇਹਦੇ ਨਾਲ ਜੁੜ ਗਿਆ ਨਾ।
ਵੱਧ ਹੀਟ।
ਹੀਟ ਵੱਧ ਨਹੀਂ, ਜਦੋਂ ਵਿੱਚ ਘੁਕੀ ਗਿਆ, ਘੁਕੀ ਗਿਆ, ਹੀਟ ਆਈ ਗਈ ਨਾ ਉਹਨੂੰ।
ਹੀਟ ਆਈ ਗਈ, ਹਾਂ।
ਕਿੱਥੇ ਤਾਂ ਇੱਕਦਮ ਚੀਜ਼ ਉਹਨੇ ਹੀਟ ਦੇ ਕੇ ਉਨੀ ਕੁ ਬਾਹਰ ਕੱਢ ਦਿੰਦੀ ਹੈ ਕਿੱਥੇ।
ਕਿਉਂਕਿ ਜਿਹੜਾ ਰਿਵਰਸ ਵਾਲਾ ਬਟਨ ਆ, ਉਹ ਵੀ ਔਨ ਕਰੇ ਤੇ ਕੰਮ ਕਰਨਾ ਨਾ, ਉਨੇ ਟਾਈਮ ਹੀਟ ਵਧੀ ਗਈ।
ਹੀਟ ਵਧੀ ਗਈ, ਉਹ ਵਧੀ, ਇਹਨਾਂ ਵਿੱਚ ਮੱਚ ਗਿਆ।
ਅੰਮਾ, ਕੀ ਪਾ ਰਹੇ ਹੋ ਅੱਜ? ਅੱਜ ਬਈ ਅਚਾਰ ਪੈ ਰਿਹਾ ਗੋਭੀ ਦਾ ਤੇ ਗਾਜਰਾਂ ਦਾ। ਆਹਾ, ਕਿਆ ਬਾਤਾਂ! ਪਹਿਲਾਂ ਗਾਜਰਾਂ ਦਾ ਪਾਇਆ ਸੀ ਅੰਮਾ, ਬਹੁਤ ਸਵਾਦ ਬਣਿਆ ਸੀ ਹਨਾ। ਆਹ ਗੋਭੀ ਵੀ ਅੱਜ ਨਾਲ ਹੀ ਪਾਤੀ। ਹੁਣ ਤਾਂ ਗੋਭੀ ਸਸਤੀ ਹੋ ਗਈ, ਹੁਣ ਗਾਂਹ ਸੀਜ਼ਨ ਨਹੀਂ ਨਾ ਰਹਿਣਾ ਇਹਦਾ।